ਤੇ ਬੀਤੇ ਦਿਨ ਭਾਰਤੀ ਜਨਤਾ ਪਾਰਟੀ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਤੇ ਹੁਣ shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ। ਇਸ ਸੰਬੰਧੀ indianews ਦੀ ਟੀਮ ਦੇ ਨਾਲ ਗੱਲਬਾਤ ਕਰਦੇ ਹੋਏ aam admi party ਦੇ ਹਲਕਾ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਬੀਰ ਸਿੰਘ ਰਾਏ ਦੇ ਨਾਲ ਵਿਸ਼ੇਸ਼ ਗੱਲਬਾਤ ਕੀਤੀ ਗਈ ਹੈ।
ਹਾਂਜੀ ਦੋਸਤੋ, ਨਮਸਕਾਰ। indianews ਦੇਖਦੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਤੇ ਜਿੱਥੇ ਦੇਖਿਆ ਜਾ ਰਿਹਾ ਕਿ ਸਿਆਸੀ ਦੌਰ ਬੜਾ ਗਰਮ ਸਰਦ ਦਿਖਾਈ ਦੇ ਰਿਹਾ, ਉੱਥੇ ਹੀ ਕੁਝ ਸਮੇਂ ਪਹਿਲਾਂ ਸੁਨੀਲ ਜਾਖੜ ਜੀ ਨੇ ਅਸਤੀਫਾ ਦਿੱਤਾ, ਨਾਲ ਹੀ shiromani akali dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦਿੱਤਾ ਤੇ ਸਾਡੇ ਨਾਲ ਅੱਜ ਮੌਜੂਦ ਨੇ ਹਲਕਾ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਜੀ। ਆਓ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਕੀ ਕਹਿਣਾ ਹੈ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਸਰ, ਅੱਜ ਕੱਲ੍ਹ ਗਰਮ ਸਰਦ ਮਾਹੌਲ ਹੋ ਚੁੱਕਾ ਹੈ ਤੇ ਅਸਤੀਫਿਆਂ ਦਾ ਦੌਰ ਚੱਲ ਰਿਹਾ ਹੈ, ਕੀ ਕਹਿਣਾ ਇਹਦੇ ਬਾਰੇ?
ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਅਸਤੀਫਾ ਹੈ, ਉਹ ਇਸ ਗੱਲ ਦਾ ਪ੍ਰਤੀਕ ਹੈ ਕਿ ਅਕਾਲੀ ਦਲ ਦੇ ਪੈਰ ਨਹੀਂ ਲੱਗਦੇ, ਲੋਕ ਅਕਾਲੀ ਦਲ ਨੂੰ ਮੂੰਹ ਨਹੀਂ ਲਾ ਰਹੇ। ਜੋ ਉਹਨਾਂ ਨੇ ਗਲਤੀ ਕਰੀ ਹੈ, ਲੋਕ ਉਹਨਾਂ ਨੂੰ ਮਾਫ ਨਹੀਂ ਕਰ ਰਹੇ। ਗਲਤੀ ਏਡੀ ਵੱਡੀ ਹੈ, ਲੋਕ ਮਾਫ ਕਰ ਵੀ ਨਹੀਂ ਸਕਦੇ। ਤੇ ਜੇ ਬੀਜੇਪੀ ਦੀ ਗੱਲ ਕਰੀਏ, ਉਹ ਇੰਟਰਨਲ ਲੜਾਈ ਸਟਾਰਟ ਹੋ ਗਈ। ਇਹ ਤਾਂ ਜਾਖੜ ਸਾਹਿਬ ਦਾ ਕਹਿਣਾ ਗਲਤ ਹੈ ਕਿ ਮੈਂ ਹਾਰਿਆ, ਅਸੀਂ ਇੱਕ ਸੀਟ ਨਹੀਂ ਜਿੱਤ ਸਕੇ, ਇਸ ਲਈ ਰਿਜ਼ਾਈਨ ਕਰਦਾ। ਪਹਿਲੇ ਦਿਨ ਰਿਜ਼ਾਈਨ ਕਰਨਾ ਚਾਹੀਦਾ ਸੀ। ਹੁਣ ਇਹਨਾਂ ਦੀ ਜਿਹੜੀ ਬੀਜੇਪੀ ਦੀ ਇੰਟਰਨਲ ਲੜਾਈ ਹੈ, ਰਵਨੀਤ ਬਿੱਟੂ ਚਾਹੁੰਦੇ ਆ ਕਿ ਮੈਂ ਸੀਐਮ ਦਾ ਕੈਂਡੀਡੇਟ ਬਣਾਂ, ਜਾਖੜ ਸਾਹਿਬ ਵੀ ਚਾਹੁੰਦੇ ਆ ਕਿ ਸੀਐਮ ਦਾ ਕੈਂਡੀਡੇਟ ਬਣਾਂ। ਇਹ ਹੁਣ ਇੰਟਰਨਲ ਲੜਾਈ ਬੀਜੇਪੀ ਦੀ ਸਟਾਰਟ ਹੋ ਗਈ। ਜਿੰਨੀ ਵੋਟ ਹੁਣ ਪਈ ਹੈ ਇਸ ਵਾਰ, ਮੈਨੂੰ ਲੱਗਦਾ 2027 ਚ ਇਹ ਵੀ ਵੋਟ ਇਹਨਾਂ ਨੂੰ ਕਦੇ ਪੈਣੀ ਨਹੀਂ।
ਸਰ, ਦੇਖਿਆ ਜਾ ਰਿਹਾ ਜਾਖੜ ਸਾਹਿਬ ਨੇ ਪਹਿਲਾਂ congress 'ਚ ਲੰਬਾ ਸਮਾਂ ਕੀਤਾ ਤੇ ਉਸ ਤੋਂ ਬਾਅਦ ਰਿਜ਼ਾਈਨ ਕਰਕੇ ਬੀਜੇਪੀ 'ਚ ਆ ਗਏ। ਬੀਜੇਪੀ ਤੋਂ ਵੀ ਹੁਣ ਉਹਨਾਂ ਨੇ ਰਿਜ਼ਾਈਨ ਕਰਤਾ, ਕੀ ਰੁਖ ਕੀ ਲੱਗਦਾ ਵੀ ਹੁਣ ਆਪ ਕੰਨੀ ਆਉਂਦਾ ਇਹਨਾਂ ਦਾ ਲੱਗ ਰਿਹਾ?
ਦੇਖੇ, ਉਹਨਾਂ ਦਾ ਨਿੱਜੀ ਡਿਸੀਜਨ ਹੈ ਜਾਖੜ ਸਾਹਿਬ ਦਾ, ਔਰ ਕਿੱਧਰ ਜਾਣਾ ਉਹਨਾਂ ਨੇ। ਮੈਨੂੰ ਨਹੀਂ ਲੱਗਦਾ ਕਿ ਆਪ ਵੱਲ ਆਉਣਗੇ ਉਹ, ਕਿਉਂਕਿ ਜਿਵੇਂ ਉਹਨਾਂ ਦੀ ਗੱਲਬਾਤ ਚੱਲ ਰਹੀ ਹੈ, ਕਦੇ congress ਨਾਲ ਵੀ ਕਹਿੰਦੇ ਆ, ਉਹ ਹੀ ਜਾਣਦੇ ਨੇ ਕਿੱਧਰ ਜਾਣਗੇ।
ਤੇ ਸਰ, ਸੁਖਬੀਰ ਸਿੰਘ ਬਾਦਲ ਜੀ ਜਿਹੜੇ ਕਿ ਪਹਿਲਾਂ ਹੀ ਪਾਰਟੀ ਦਾ ਖਲਬਲੀ ਮੱਚੀ ਹੋਈ ਹੈ ਪਾਰਟੀ ਦੇ ਵਿੱਚ shiromani akali dal 'ਚ, ਤੇ ਹੁਣ ਉਹਨਾਂ ਨੇ ਅਸਤੀਫਾ ਦਿੱਤਾ, ਤੇ ਹੁਣ ਕੀ ਲੱਗਦਾ ਤੁਹਾਨੂੰ ਇਹਦੇ ਬਾਰੇ?
ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਹ ਪਹਿਲੇ ਦਿਨ ਹੀ ਅਸਤੀਫਾ ਦੇਣਾ ਚਾਹੀਦਾ ਜਦੋਂ ਗੱਲ ਚੱਲੀ ਸੀ। ਹਰਮੰਦਰ ਸਾਹਿਬ ਜਾ ਕੇ ਨੰਗੇ ਪੈਰੀ ਜਾ ਕੇ ਮਾਫੀ ਮੰਗਦੇ। ਡੇ ਬਾਈ ਡੇ ਜਿਹੜੇ ਲੋਕ ਹੈ, ਉਹ ਇਹ ਸਮਝਣ ਲੱਗੇ ਕਿ ਇਹ ਸਾਰਾ ਡਰਾਮਾ ਕਰ ਰਹੇ ਨੇ। ਦੇਖੋ, ਪੰਜਾਬ ਦੇ ਲੋਕ ਨੇ, ਅਗਰ ਕੋਈ ਸੱਚੇ ਦਿਲੋਂ ਜਾ ਕੇ ਉੱਥੇ ਮਾਫੀ ਮੰਗਦਾ ਹਰਮੰਦਰ ਸਾਹਿਬ, ਗਲਤੀ ਕਹਿੰਦੇ ਕਿ ਆਹ ਗਲਤੀ ਹੋਈ ਹੈ, ਤਾਂ ਗੁਰੂ ਸਾਹਿਬ ਨੇ ਮਾਫ ਕਰ ਦੇਣਾ ਸੀ, ਲੋਕਾਂ ਨੇ ਵੀ। ਲੇਕਿਨ ਜੇ ਅਸੀਂ ਗੁਰੂ ਸਾਹਿਬ ਨਾਲ ਰਾਜਨੀਤੀ ਕਰਾਂਗੇ ਤਾਂ ਲੋਕ ਕਦੇ ਮਾਫ ਨਹੀਂ ਕਰਨਗੇ।
Thank you. ਸੋ ਤੁਸੀਂ ਦੋਸਤੋ ਦੇਖਿਆ ਹੈ ਕਿ ਹਲਕਾ ਵਿਧਾਇਕ ਫਤਿਹਗੜ੍ਹ ਸਾਹਿਬ ਤੋਂ ਐਡਵੋਕੇਟ ਲਖਵੀਰ ਸਿੰਘ ਰਾਏ ਜੀ ਨੇ ਦੱਸਿਆ ਹੈ ਕਿ ਦੋਨੇ ਹੀ ਵੱਡੇ ਸਿਆਸੀ ਲੀਡਰਾਂ ਦਾ